ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ!
ਇੱਕ ਮਿੰਟ ਬਾਊ ਯਾਰ, ਦੇਖਣ ਗੱਲ
ਹੋ ਰਿਹਾ ਸਰ, ਤੁਸੀਂ ਪਹਿਲਾਂ ਬਣਨ ਕਿਉਂ ਦਿੱਤੀ?
ਤੁਹਾਡੀ ਗੱਲ ਸੁਣਾਉਣ ਵਾਸਤੇ
ਤੁਸੀਂ ਆ ਕੇ ਕੁਐਸਚਨ ਨਹੀਂ ਕਰ ਸਕਦੇ ਜਾਂ ਤਾਂ ਪਹਿਲਾਂ ਹੀ ਨਾ ਬਣਨ ਦਿੰਦੇ। ਹੁਣ ਇੱਥੇ ਸਾਰੇ ਮਹੱਲੇ ਵਾਲੇ ਤੁਹਾਡੇ ਸਾਹਮਣੇ ਸਾਰੇ ਖੜੇ ਨੇ, ਹੁਣ ਇਹ ਕੰਮ ਨਹੀਂ ਹੋਣਾ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਮਹੱਲੇ ਵਾਲਿਆਂ ਦੇ, ਭਾਜੀ ਜਦ ਅਸੀਂ ਮਹੱਲੇ ਵਾਲਿਆਂ ਦੇ ਨਾਲ ਆ, ਅਸੀਂ ਤੁਹਾਡੇ ਸਾਰੇ ਲੋਕਾਂ ਦੇ ਨਾਲ ਆ, ਤੁਹਾਡੇ ਬਣਾਏ ਹੋਏ ਸੇਵਾਦਾਰ ਆ, ਅਸੀਂ ਇੱਥੇ ਹਾਜ਼ਰ ਆ। ਆਪਾਂ ਵੀ ਗਲਤ ਕੰਮ ਨਹੀਂ ਕਰਨਾ। ਆਪਾਂ ਕਾਨੂੰਨ ਦੇ ਉਲਟ ਗਲਤ ਕੰਮ ਨਹੀਂ ਕਰਨਾ। ਜੇ ਆਪਾਂ ਕੋਈ ਗਲਤ ਬਿਲਡਿੰਗ ਬਣੀ ਹੈ, ਇੱਥੇ ਕੁਝ ਹੋਇਆ, ਉਹਦਾ ਜਿਹੜਾ ਹੈਗਾ ਆਪਾਂ ਲੀਗਲ ਤੌਰ ਤੇ ਜਿਹੜਾ ਤੁਹਾਡਾ ਜੁਰਮਾਨਾ ਬਣਦਾ, ਲੀਗਲ ਤੌਰ ਤੇ ਜੋ ਹੈਗਾ ਉਹ ਹੋਊਗਾ, ਬਟ ਅੱਜ ਦੀ ਡੇਟ 'ਚ ਇੱਥੇ ਪੀਲਾ ਪੰਜਾ ਨਹੀਂ ਫਿਰੂਗਾ।
ਉੱਚ ਅਧਿਕਾਰੀਆਂ ਨਾਲ, ਕਮਿਸ਼ਨਰ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਇਸ ਤਰ੍ਹਾਂ ਦਾ ਕੀ ਵਿਘਨ ਪਿਆ ਵਾ। ਸਾਡੇ ਵੱਲ ਤਾਂ ਲਗਾਤਾਰ ਜਾਰੀ ਸੀਗੀ, 1.5-2 ਘੰਟੇ ਚੱਲੀ ਹੈ, ਜਿੰਨੀ ਕੀ ਮਸ਼ੀਨ ਕਰ ਸਕਦੀ ਸੀਗੀ ਕਰ ਰਹੇ ਆ। ਅਸੀਂ ਡਰਿੱਲ ਮਸ਼ੀਨਾਂ ਵੀ ਲਾਈਆਂ, ਉਹ ਸਲੈਬ ਵੀ ਤੋੜੀ ਹੈ ਤੁਹਾਡੇ ਸਾਹਮਣੇ। ਹੁਣ ਤੁਸੀਂ ਦੇਖ ਹੀ ਰਹੇ ਹੋ ਮਾਹੌਲ।
ਅਸੀਂ ਦੇਖ ਰਹੇ ਬਿਲਕੁਲ ਕੈਮਰੇ 'ਚ ਕੈਪਚਰ ਵੀ ਕਰ ਰਹੇ ਹਾਂ, ਦੇਖਣ ਦੇ ਨਾਲ ਨਾਲ ਸਾਰਾ।
ਹੁਣ ਅਸੀਂ ਆਪਣੇ ਕਮਿਸ਼ਨਰ ਸਾਹਿਬ ਦੇ ਹਾਂ, ਇਹ ਤੇ ਹੁਣ ਅਸੀਂ ਆਪਣੇ ਸੀਨੀਅਰ ਅਫਸਰ ਨੂੰ ਦੱਸਦੇ ਹਾਂ ਜਾ ਕੇ, ਜਿਵੇਂ ਡਿਸਾਈਡ ਹੋਊਗਾ। ਸਾਡਾ ਸਟਾਫ ਆ ਪੂਰਾ ਜੀ, ਪੰਜ ਸੱਤ ਪੁਲਿਸ ਵਾਲੇ ਨੇ ਜੀ। ਹੁਣ ਅਸੀਂ ਆਪਣੇ ਸੀਨੀਅਰ ਨੂੰ
ਕੈਪਟਨ ਸਾਹਿਬ।
ਅਫਸਰਾਂ ਦੇ ਧਿਆਨ 'ਚ ਲਿਆ ਕੇ ਦਿੰਦੇ ਆ ਇੱਧਰ ਉਸ ਹਿਸਾਬ ਦਾ ਫਿਰ ਕਾਰਵਾਈ ਹੋਊ।
ਜੀ। ਸੋ ਹੁਣ
ਜਿਵੇਂ ਦਿਸ਼ਾ ਨਿਰਦੇਸ਼ ਮਿਲਣਗੇ ਸਾਨੂੰ, ਉਵੇਂ ਕਰਾਂਗੇ।
ਮਤਲਬ ਹੁਣ ਤੁਸੀਂ ਵਾਪਸੀ ਜਾ ਰਹੇ ਹੋ?
ਜਾਣਾ ਹੀ ਪੈਣਾ।
ਭਰੋਸਾ ਦਵਾ ਦਿੱਤਾ, ਕੋਈ ਗੱਲ ਨਹੀਂ, ਜਿੱਦਾਂ ਕਹਿਣਗੇ ਉੱਦਾਂ ਕਰ ਰਹੇ ਅਸੀਂ। ਤੇ ਇਹਦੇ ਵਿੱਚ ਪ੍ਰੋਵੀਜ਼ਨ ਹੈਗਾ ਜੀ ਕੋਈ ਅੱਗੇ ਵੀ ਜਿਹੜੀ ਚੀਜ਼ਾਂ ਕਹਿ ਰਹੇ ਆ ਵੀ ਲੀਗਲੀ ਤੌਰ ਤੇ, ਲੀਗਲੀ ਕੀ ਪ੍ਰੋਵੀਜ਼ਨ ਹੈ?
ਨਹੀਂ, ਜੋ ਰੂਲ ਕਹਿੰਦੇ ਆ ਉਹੀ ਆ। ਕੋਈ ਪਾਲਿਸੀ ਵੀ ਜੇ ਸਰਕਾਰ ਪਾਲਿਸੀ ਬਣਾਉਂਦੀ ਹੈ, ਉਹਦੇ ਹਿਸਾਬ ਨਾਲ ਦੇਖਾਂਗੇ। ਹਾਲ ਦੀ ਘੜੀ ਕੋਈ ਨਹੀਂ।
ਮਤਲਬ ਹੁਣ ਤੇ ਬਾਕੀ ਜਗ੍ਹਾ ਤੇ ਕਾਰਵਾਈ ਹੋਏਗੀ ਕਿ ਨਹੀਂ ਹੁਣ?
ਹੋਊਗੀ ਜੀ, ਹੁਣ ਸੀਨੀਅਰ ਤੁਹਾਡੇ ਸਾਹਮਣੇ ਕਾਰਵਾਈ ਕਰਨੀ ਆਈ ਸੀ ਨਾ, ਸੀਨੀਅਰ ਅਧਿਕਾਰੀਆਂ ਲਿਆਵਾਂਗੇ, ਜਿਵੇਂ ਦਿਸ਼ਾ ਨਿਰਦੇਸ਼ ਮਿਲਣਗੇ ਉਸ ਹਿਸਾਬ ਨਾਲ।